ਕੀ ਹਾਲ ਚਾਲ ਹੈ ਮਿੱਤਰੋ, ਠੀਕ ਹੋ? ਸੋ ਸਾਰੇ ਭਰਾਵਾਂ ਦਾ ਧੰਨਵਾਦ। ਆਪਣਾ ਠੇਕੇਦਾਰੀ ਮਹਿਕਮਾ ਤੇ ਜੀ ਆਇਆਂ ਆਖਦੇ ਹਾਂ। ਸੋ ਧੰਨਵਾਦ ਸਾਰੇ ਭਰਾਵਾਂ ਦਾ, ਜਿਹੜੇ ਭਰਾ ਆਪਣੀ ਠੇਕੇਦਾਰ ਮਹਿਕਮਾ ਫੈਮਿਲੀ ਹੈ, ਸਾਰਿਆਂ ਦਾ ਦਿਲੋਂ ਧੰਨਵਾਦ, ਪਿਆਰ, ਸਤਿਕਾਰ। ਸੋ ਅੱਜ ਦਾ 2-4 ਮਿੰਟ ਆਪਣੇ ਕੋਲ ਟਾਈਮ ਸੀ, ਸੋਚਿਆ ਵੀ ਆਪਾਂ ਭਰਾਵਾਂ ਨਾਲ ਲਾਈਵ ਹੋ ਕੇ ਕੁਝ ਨਾ ਕੁਝ ਗੱਲਾਂ ਸਾਂਝੀਆਂ ਕਰੀਏ। ਸੋ ਅੱਜ ਮਾਨਸਾ ਜ਼ਿਲ੍ਹੇ ਦਾ ਬਹੁਤ ਹੀ ਮਸ਼ਹੂਰ ਪਿੰਡ, ਸੱਤ ਦਰਵਾਜ਼ਿਆਂ ਦੇ ਨਾਂ ਨਾਲ ਜਾਣੇ ਜਾਣ ਵਾਲਾ ਪਿੰਡ, ਪਿੰਡ ਸੱਦਾ ਸਿੰਘ ਵਾਲਾ। ਜਗਤਾਰ, ਸੱਤ ਦਰਵਾਜ਼ੇ ਨੇ ਨਾ?
ਹਾਂ ਬਾਈ, ਸੱਤ।
ਬਿਲਕੁਲ, ਬਿਲਕੁਲ। ਲਓ ਜੀ, ਮੈਨੂੰ ਵੀ ਆ ਕੇ ਬਾਈ ਤੋਂ ਪਤਾ ਲੱਗਿਆ, ਜਗਤਾਰ ਤੋਂ। ਕਹਿੰਦਾ ਬਾਈ, ਸਾਡਾ ਪਿੰਡ ਹੈ ਜਿਹੜਾ, ਬਹੁਤ ਹੀ ਮਸ਼ਹੂਰ ਪਿੰਡ ਹੈ। ਇੱਥੇ ਬਹੁਤ ਸਾਰੇ ਗਾਣਿਆਂ ਦੀਆਂ ਤੇ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਬਲੌਗਰ ਨੇ, ਇਸ ਪਿੰਡ ਦੇ ਵਿੱਚ ਆ ਕੇ ਆਪਦੇ ਗਾਣੇ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਸ਼ੂਟ ਹੁੰਦਾ ਤਾਂ ਉਹ ਇੱਥੇ ਸ਼ੂਟ ਕਰਦੇ ਨੇ, ਹਨਾ। ਤੇ ਬਹੁਤ ਸਾਰੇ ਇੱਥੇ ਵੀਡੀਓ ਵੀ ਬਣਾ ਕੇ ਗਏ ਨੇ। ਅਕਸਰ ਸੱਤ ਦਰਵਾਜ਼ੇ ਮੈਨੂੰ ਐਂ ਲੱਗਦਾ ਵੀ ਮੈਂ ਤਾਂ ਨਹੀਂ ਮੰਨਦਾ ਵੀ ਕਿਸੇ ਪਿੰਡ ਦੇ ਹੋਰ ਹੋਣਗੇ, ਹਨਾ। ਇਸ ਏਰੀਏ ਦੇ ਵਿੱਚ ਤਾਂ ਫਿਰ ਇਕੱਲਾ ਪਿੰਡ ਸੱਦਾ ਸਿੰਘ ਵਾਲਾ ਹੀ ਸਭ ਤੋਂ ਪਹਿਲ ਦੇ ਆਧਾਰ ਤੇ ਆਉਂਦਾ ਹੈ। ਤੇ ਸੱਤ ਦਰਵਾਜ਼ੇ ਪੂਰੇ ਪਿੰਡ ਬੰਨੀਓਂ ਦੁਬਾਰੇ ਫੇਰ ਬਹਾਲ ਕਰਤੇ, ਰੰਗ ਰੁੰਗ ਕਰਕੇ ਉਹਦੀ ਰਿਪੇਅਰ ਲਾ ਕੇ। ਤੇ ਉਹ ਵੀ ਤੁਹਾਨੂੰ ਆਪਾਂ ਜਦੋਂ ਵੀ ਕਿਤੇ ਟਾਈਮ ਨਿਕਲਿਆ, ਆਪਾਂ ਤੁਹਾਨੂੰ ਉਹਦਾ ਵੀ ਆਪਾਂ ਗੇੜਾ ਮਰਵਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਸੋ ਅੱਜ ਦੇ ਲਾਈਵ ਦੇ ਵਿੱਚ ਆਪਾਂ ਸੱਦਾ ਸਿੰਘ ਵਾਲੇ ਜਿਹੜਾ ਟੈਂਕ ਤਿਆਰ ਕਰ ਰਹੇ ਸੀ ਪਾਣੀ ਵਾਲਾ। ਸੋ ਬਾਈ ਜਗਤਾਰ ਬਾਜਰੀ ਬੂਰੀ ਬਣਾ ਰਿਹਾ ਢੱਕਣ। ਤੇ ਕਈ ਵਾਰੀ ਜਗ੍ਹਾ ਦੀ ਮਜਬੂਰੀ ਹੋਣ ਕਰਕੇ ਕੁਛ ਨਾ ਕੁਛ ਕੰਮ ਹੀ ਇਦਾਂ ਦੇ ਹੋ ਜਾਂਦੇ ਨੇ। ਤੇ ਬਾਈ ਨੂੰ ਜਮਾ ਬਾਰ ਦੇ ਵਿੱਚ ਹੀ ਇਹ ਫਲੱਸ਼ ਟੈਂਕ ਹੈ ਜਿਹੜਾ ਬਣਵਾਉਣਾ ਪੈ ਗਿਆ। ਉਹ ਜਗ੍ਹਾ ਦੀ ਬਹੁਤ ਦਿੱਕਤ ਹੋ ਜਾਂਦੀ ਹੈ। ਪਿੰਡਾਂ ਦੇ ਵਿੱਚ ਵੀ ਹੁਣ ਇਹ ਚੀਜ਼ਾਂ ਦੀ ਦਿੱਕਤ ਆਉਣ ਲੱਗ ਗਈ। ਅੱਗੇ ਆਪਾਂ ਕਹਿੰਦੇ ਹੁੰਦੇ ਸੀ ਵੀ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਮੇਨ ਹੋ ਗਈਆਂ ਤੇ ਦਿੱਕਤ ਆਉਂਦੀ ਹੈ, ਨਹੀਂ, ਪਰ ਹੁਣ ਪਿੰਡਾਂ ਦੇ ਵਿੱਚ ਵੀ ਜਗ੍ਹਾ ਇੰਨੀ ਕੁ ਜ਼ਿਆਦਾ ਤੰਗ ਹੋਣ ਲੱਗ ਗਈ ਵੀ ਇਹ ਜਿਹੜੇ ਸ਼ਹਿਰ ਵਾਲੀਆਂ ਸਹੂਲਤਾਂ ਕਹਿ ਸਕਦੇ ਹਾਂ ਤੇ ਜਾਂ ਮਜਬੂਰੀਆਂ ਕਹਿ ਸਕਦੇ ਹਾਂ, ਹਨਾ, ਪਿੰਡਾਂ ਦੇ ਵਿੱਚ ਵੀ ਆਪਾਂ ਨੂੰ ਬਹਾਲ ਕਰਨੀਆਂ ਪੈ ਗਈਆਂ। ਆਹ ਵੇਖ ਲਓ, ਨਾਲ ਹੀ ਰਸੋਈ, ਸਾਹਮਣੇ ਟੈਂਕ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਦੁਬਾਰੇ ਇਹ ਆਪਾਂ ਨੂੰ ਪਿੰਡਾਂ ਦੇ ਵਿੱਚ ਸ਼ਹਿਰਾਂ ਵਾਲਾ ਕੰਮ ਕਰਨਾ ਪੈ ਗਿਆ। ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਆਪਣੇ ਭਰਾ ਗਗਨਦੀਪ ਨੇ ਬਈ ਆਪਣਾ ਛੋਟਾ ਜਿਹਾ ਮਕਾਨ, ਕਿਉਂ ਜਿੰਨੀ ਕੁ ਜਗ੍ਹਾ ਹੈ ਉਹਦੇ ਭਾਅ ਦੀ ਤਾਂ ਉਹੀ ਕੋਠੀ ਹੁੰਦੀ ਹੈ, ਹਨਾ। ਤੇ ਥੋੜ੍ਹੀ ਜਿਹੀ ਜਗ੍ਹਾ ਸੀ, ਪਿਛਲੇ ਕੁਛ ਮਹੀਨਿਆਂ ਦੇ ਵਿੱਚ ਆਪਾਂ ਤਿਆਰ ਕੀਤੀ ਸੀਗੀ, ਤੁਹਾਨੂੰ ਵਿਖਾਉਂਦੇ ਹਾਂ। ਜਗ੍ਹਾ 30 ਬਾਈ 30 ਹੈ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਮਾੜਾ ਚੈੱਕ ਕਰਾ ਦਈਏ। ਬਾਈ ਦਾ ਇੱਧਰਲੇ ਪਾਸੇ ਇੱਕ ਰੂਮ ਬਣ ਗਿਆ ਆਹ ਗੈਲਰੀ ਰਹਿ ਗਈ, ਇੱਧਰਲੇ ਪਾਸੇ ਰੂਮ ਵੀ ਕਹਿ ਸਕਦੇ ਆ, ਸਟੋਰ ਤੌਰ ਤੇ ਵੀ ਵਰਤ ਸਕਦੇ ਆ। ਨਾਲ ਹੀ ਆ ਗਈ ਬਾਈ ਰਸੋਈ, ਇਹਦੀ ਸਲੈਬ ਸਲੂਬ ਪਾ ਕੇ ਆਪਾਂ ਕੰਪਲੀਟ ਕਰਾਂਗੇ। ਤੇ ਉਸੇ ਲੋਟ ਤੇ ਉਹ ਜਿਹੜਾ ਪਹਿਲਾ ਕਮਰਾ ਵਿਖਾਇਆ ਸੀ, ਉਹਦੇ ਨਾਲ ਆ ਗਿਆ ਆਪਣਾ ਵਾਸ਼ਰੂਮ ਤੇ ਡਰੈਸਿੰਗ ਰੂਮ। ਆਹ ਇੱਕ ਰਸਤੇ ਤੇ ਫੇਰ ਆ ਗਿਆ ਆਪਣਾ ਕਮਰਾ। ਆਹ ਕਮਰਾ ਬਾਈ ਬਹੁਤ ਹੀ ਪੁਰਾਣਾ ਸੀ, ਢਾਉਣ ਦੀ ਤਿਆਰੀ ਸੀ, ਪਰ ਆਪਾਂ ਕੁਛ ਹੱਦ ਤੱਕ ਕਿਹਾ ਵੀ ਬਾਈ, ਹਾਂਜੀ ਬਾਈ ਜੀ, ਹੈਲੋ, ਕੀ ਹਾਲ ਹੈ ਬਾਈ? ਪਰਬ ਢਿੱਲੋਂ, ਕੀ ਹਾਲ ਨੇ? ਠੀਕ ਹੈ ਬਾਈ ਜੀ, ਬਹੁਤ ਵਧੀਆ ਬਾਈ। ਮੁਸਤਾਫ ਜੀ, ਮੁਸਤਾਫ, ਕੀ ਹਾਲ ਹੈ ਬਾਈ? ਹੋ ਠੀਕ ਹੋ? ਤੇ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਜਿਹੜੇ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ। ਤੇ ਇਹ ਬਾਈ ਜੀ ਜਦੋਂ ਢਾਉਣ ਦੀ ਤਿਆਰੀ ਸੀ ਤੇ ਮੈਂ ਵੀਰੇ ਨੂੰ ਆਖਿਆ ਵੀ ਬਾਈ ਜੀ, ਇਹਦੇ ਢਾਏ ਤੋਂ ਉੱਪਰ ਨੂੰ ਕੁਛ ਨਹੀਂ ਨਿਕਲਣਾ, ਹਨਾ। ਜੇ ਤੂੰ ਮੇਰੀ ਗੱਲ ਮੰਨੇ, ਇਸ ਕਮਰੇ ਨੂੰ ਆਪਾਂ ਇਹਦੇ ਵਿੱਚ ਹੀ ਅਟੈਚ ਕਰ ਦਿਆਂਗੇ। ਤੇ ਇਹਦੀ ਛੱਤ ਪਈ ਹੋਈ ਸੀ ਪਹਿਲਾਂ ਦੀ, ਬਹੁਤ ਟਾਈਮ ਪਹਿਲਾਂ ਦੀ, ਤੇ ਆਪਾਂ ਰਿਪੇਅਰ ਰਿਪੂਰ ਲਾ ਕੇ ਤੇ ਉਹੀ ਕਮਰਾ ਅੱਜ ਕੋਈ ਵੀ ਇਹਨੂੰ ਦੱਸ ਨਹੀਂ ਸਕਦਾ ਵੀ ਇਹ ਪਹਿਲਾਂ ਦਾ ਬਣਿਆ ਹੋਇਆ ਸੀ। ਤੇ ਬਾਬੇ ਦੀ ਕਿਰਪਾ ਨਾਲ ਬਾਕੀ ਬਾਈ ਨੇ ਰੁਪਈਏ ਆਪਦੇ ਬੰਨਿਓ ਜਿੰਨਾ ਵੀ ਹੋਇਆ, ਹਨਾ, ਵਧੀਆ ਕਹਿੰਦਾ ਬਾਈ ਯਾਰ ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ, ਜੇ ਆਪਾਂ ਕਮਰਾ ਢਾਹ ਕੇ ਬਣਾਵਾਂਗੇ ਤੇ ਘੱਟੋ ਘੱਟ ਆਪਾਂ ਨੂੰ 70-80 ਹਜ਼ਾਰ ਚਾਹੀਦਾ, ਜੇ ਤੇ 10 ਦੀ ਥਾਂ ਤੇ 15 ਜਾਂ 20 ਵੀ ਲੱਖ ਆਪਣਾ ਵਧੀਆ ਕਮਰਾ ਬਣਦਾ, ਆਪਾਂ ਨੂੰ ਡਿੱਕਾ ਕੋਈ ਨਹੀਂ, ਹਨਾ। ਤੇ ਸੋ ਇਹਦੇ ਵਿੰਡੋ ਵੁੰਡੋ ਲੱਗ ਗਈ, ਗੇਟ ਦਰਵਾਜ਼ਾ ਲੱਗ ਗਿਆ। ਹੁਣ ਲਾਸਟ ਹੈ ਜਿਹੜੀ ਗੱਲ ਮੁੱਕਦੀ ਹੈ, ਦਿੱਕਤ ਆਉਂਦੀ ਸੀ ਬਾਈ ਕੋਲੇ ਇਕੱਲੇ ਜਿਵੇਂ ਆਪਾਂ ਕਹਿ ਦਈਏ ਫਲੱਸ਼ ਦੀ, ਹੈ ਨਾ। ਫਲੱਸ਼ ਤੁਹਾਨੂੰ ਪਤਾ ਸਰਕਾਰੀ ਥਾਵਾਂ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਰਿਸਕੀ ਜਿਹੇ ਕੰਮ ਹੋ ਜਾਂਦੇ ਨੇ। ਕਹਿੰਦਾ ਵੀ ਬਾਈ ਕੀ ਕਰੀਏ, ਤੇ ਬਾਈ ਨੇ ਫਿਰ ਰਸਤੇ 'ਚ ਹੀ ਭਰਾ ਨੇ ਛੋਟਾ ਜਿਹਾ ਟੈਂਕ, ਫਲੱਸ਼ ਟੈਂਕ ਤਿਆਰ ਕਰ ਲਿਆ ਛੋਟੇ ਜਿਹੇ ਪਰਿਵਾਰ ਵਾਸਤੇ। ਤੇ ਇਹਦੀਆਂ ਸਲੈਫਾਂ ਸਲੂਫਾਂ ਵੀ ਬਿਲਕੁਲ ਓਕੇ ਆ, ਬਸ ਬਜਰੀ ਬਣ ਗਈ। ਇਹ ਤੋਂ ਬਾਅਦ ਮੰਨ ਲਓ ਵੀ ਥੱਲੇ ਲਾ ਕੇ ਫਾਊਂਡੇਸ਼ਨ ਚਿਣ ਕੇ ਬਜਰੀ ਪਾ ਕੇ ਕੱਚਾ ਪਲਾਸਟਰ ਇਹਦਾ ਬਿਲਕੁਲ ਬਾਬੇ ਦੀ ਕਿਰਪਾ ਨਾਲ ਓਕੇ ਹੋ ਗਿਆ। ਤੇ ਛੋਟਾ ਜਿਹਾ ਮਕਾਨ, ਹਨਾ। ਤੇ ਬਾਕੀ ਬਈ ਮਿਹਨਤ ਕਰਾਂਗੇ, ਕਹਿੰਦੇ ਨਹੀਂ ਹੁੰਦੇ 1 ਤੋਂ 10, 10 ਤੋਂ 100, 100 ਤੋਂ ਹਜ਼ਾਰਾਂ ਤੇ ਜਾਂਦੀ ਹੈ ਗੱਲ, ਹਨਾ। ਅੱਜ ਬਾਈ ਦਾ ਛੋਟਾ ਨਹੀਂ ਮਕਾਨ ਕਹਿ ਸਕਦੇ ਬਾਈ, ਇਹਦੇ ਵਾਸਤੇ ਬਹੁਤ ਵਧੀਆ ਚੀਜ਼ ਆ, ਬਹੁਤ ਚੰਗੀ ਚੀਜ਼ ਆ, ਛੋਟੇ ਪਰਿਵਾਰ ਵਾਸਤੇ ਵਧੀਆ ਪੂਰੇ ਤਰੀਕੇ ਨਾਲ ਬਣਵਾਇਆ ਬਾਈ ਨੇ, ਹਨਾ। ਤੇ ਲਓ ਜੀ, ਬਾਈ ਜਗਤਾਰ ਕਹਿੰਦਾ ਮੈਂ ਪਾਣੀ ਪੂਣੀ ਪਾ ਕੇ ਬਜਰੀ ਤਿਆਰ ਹੈ ਜੀ। ਸੋ ਸਾਰੇ ਭਰਾਵਾਂ ਦਾ ਦਿਲੋਂ ਪਿਆਰ ਸਤਿਕਾਰ, ਜਿਹੜੇ ਭਰਾ ਆਪਣੀਆਂ ਵੀਡੀਓ ਨੂੰ ਬਹੁਤ ਤੁਸੀਂ ਪਸੰਦ ਕਰਦੇ ਹੋ। ਸੋ ਬਾਬਾ ਸੁੱਖ ਰੱਖੇ, ਆਉਣ ਵਾਲੇ ਟਾਈਮ ਦੇ ਵਿੱਚ ਹਜੇ ਮੇਰੀਆਂ ਵੀ ਕੁਝ ਮਜਬੂਰੀਆਂ ਨੇ, ਤੇ ਜਿਸ ਕਰਕੇ ਮੈਨੂੰ ਹਜੇ ਅਲਾਓ ਨਹੀਂ ਹੈਗਾ ਵੀ ਘਰੋਂ ਹਜੇ ਮੈਂ ਜਾ ਸਕਾਂ, ਕਿਉਂ ਮੇਰੇ ਤੇ ਵੀ ਦੋ ਚਾਰ ਮੁਸੀਬਤਾਂ ਇਸ ਤਰ੍ਹਾਂ ਦੀਆਂ ਸੀਗੀਆਂ, ਜਿਹੜੀਆਂ ਕੁਛ ਕੁ ਭਰਾਵਾਂ ਨੂੰ ਪਤਾ ਹੈ, ਕੁਛ ਨੂੰ ਹਜੇ ਮੈਨੂੰ ਲੱਗਦਾ ਨਹੀਂ ਪਤਾ। ਪਿੱਛੇ ਜਿਹੇ ਮੈਡਮ ਦਾ ਆਪਰੇਸ਼ਨ ਕਰਾਉਣਾ ਪੈ ਗਿਆ ਤੇ ਬ੍ਰਦਰ ਅਚਾਨਕ ਇਸ ਦੁਨੀਆ ਤੋਂ ਚੱਲ ਗਏ, ਉਹਦੇ ਕਰਕੇ ਆਪਣਾ ਬਹੁਤ ਟਾਈਮ ਹੈ ਜਿਹੜਾ ਬਾਈ ਖਰਾਬ ਹੋ ਗਿਆ ਸੀਗਾ। ਸੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵਧੀਆ ਵਧੀਆ ਵੀਡੀਓ ਜਿੱਥੇ ਵੀ ਕੋਈ ਦੂਰ ਨੇੜੇ ਦਾ ਹੋਇਆ ਕਰੂਗਾ, ਆਪਾਂ ਤੁਹਾਡੇ ਵਾਸਤੇ ਲੈ ਕੇ ਹੋਇਆ ਕਰਾਂਗੇ ਹਾਜ਼ਰ। ਤੇ ਭਰਾ ਬਣ ਕੇ ਬਸ ਇੰਨੀ ਕੁ ਜ਼ਰੂਰ ਤੁਹਾਡੇ ਅੱਗੇ ਮੈਂ ਬੇਨਤੀ ਕਰਦਾ ਵੀ ਵੀਡੀਓ ਨੂੰ ਸ਼ੇਅਰ ਸ਼ੂਰ ਵੀ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਹੁਣ ਇਹ ਤੋਂ ਬਾਅਦ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਕਿਉਂ ਘਰ ਦੇ ਵਾਸਤੇ ਬਈ ਯਾਰ ਹੁਣ ਖਰਚਾ ਪੱਠਾ ਤੁਹਾਨੂੰ ਪਤਾ ਹੈ ਚਾਹੀਦਾ, ਬੱਚਿਆਂ ਦੀ ਪੜ੍ਹਾਈ ਵੀ ਜ਼ਰੂਰੀ ਹੈ। ਤੇ ਜੇ ਹੁਣ ਮੈਂ ਮੰਨ ਲਓ ਇਸੇ ਪਾਸੇ ਨਿਕਲਦਾ, ਹਜੇ ਇੱਧਰਲੇ ਪਾਸੇ ਕੋਈ ਮੂੰਹ ਸਿਰ ਬਣਿਆ ਨਹੀਂ ਆਪਣਾ ਕਮਾਈ ਦਾ ਸਾਧਨ। ਹਾਂ, ਟਾਈਮ ਬਹੁਤ ਹੋ ਗਿਆ ਮਿਹਨਤ ਕਰੀ ਜਾਂਦੇ ਨੂੰ। ਤੇ ਜੇ ਤੁਹਾਡੇ ਭਰਾਵਾਂ ਦਾ ਸਾਥ ਹੋਇਆ ਤਾਂ ਬਾਬੇ ਦੀ ਕਿਰਪਾ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਥੋੜ੍ਹਾ ਬਹੁਤਾ ਚੱਲ ਖਰਚਾ ਪੈਣ ਲੱਗ ਗਿਆ, ਫਿਰ ਆਪਾਂ ਦੂਰ ਨੇੜੇ ਦਾ ਜਿੱਥੋਂ ਵੀ ਹੋਇਆ ਆਪਾਂ ਵਧੀਆ ਵਧੀਆ ਕੰਸੈਪਟ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਇਆ ਕਰਾਂਗੇ। ਇੱਕ ਗੱਲ ਤੁਹਾਡੇ ਨਾਲ ਆਪਾਂ ਹੋਰ ਸਾਂਝੀ ਕਰ ਲਈਏ, ਇੱਕ ਆਪਣਾ ਸੇਲ ਪਰਚੇਜ ਦਾ ਚੈਨਲ ਹੈ ਬਈ, ਗੱਡੀਆਂ, ਕਾਰਾਂ, ਕੋਈ ਵੀ ਮਸ਼ੀਨਰੀ ਖੇਤੀਬਾੜੀ ਨਾਲ ਸੰਬੰਧਿਤ ਤੇ ਬਾਕੀ ਸਿਰੇ ਆਮ ਘਰੇਲੂ ਮਸ਼ੀਨਰੀ ਹੈ ਨਾ, ਉਹ ਆਪਾਂ ਸੇਲ ਪਰਚੇਜ ਦਾ ਕੰਮ ਹੈ। ਮੀਤਾ ਮਾਨਸਾ ਦੇ ਨਾਂ 'ਤੇ ਆਪਣਾ YouTube 'ਤੇ ਚੈਨਲ ਹੈ, ਉਹਨੂੰ ਵੀ ਸਬਸਕ੍ਰਾਈਬ ਕਰਿਓ। ਤੇ ਉਹਤੇ ਆਪਾਂ ਵੀਡੀਓ ਪਾਉਂਦੇ ਆ ਬਾਈ ਸਪੈਸ਼ਲੀ ਮਸ਼ੀਨਰੀ ਦੀਆਂ। ਤੇ ਇੱਕ ਬਾਬੇ ਦੀ ਕਿਰਪਾ ਨਾਲ ਜਿਹੜਾ ਆਪਣਾ ਪਹਿਲਾਂ ਛੱਡਿਆ ਸੀ ਆਪਾਂ ਕੰਮ ਪਿੱਛੇ ਜੇ, ਇੱਕ ਆਪਾਂ 215 PB 31 ਤੇ ਆਪਾਂ ਸ਼ਾਰਟ ਵੀਡੀਓ ਪਾਉਂਦੇ ਹੁੰਦੇ ਸੀ, ਕਮੇਡੀ ਫਿਲਮਾਂ ਕਹਿ ਦਈਏ ਜਿਵੇਂ ਆਪਾਂ, ਤੇ ਉਹ ਵੀ ਕਿਸੇ ਨਾ ਕਿਸੇ ਕਾਰਨਾਂ ਕਰਕੇ ਸਾਨੂੰ ਰੋਕਣਾ ਪੈ ਗਿਆ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਬੇ ਦੀ ਕਿਰਪਾ ਰਹੀ ਤਾਂ ਆਪਾਂ ਤੁਹਾਨੂੰ ਉਸੇ ਤਰ੍ਹਾਂ ਹੀ ਸ਼ਾਰਟ ਵੀਡੀਓ ਵਧੀਆ ਨਵੇਂ ਤਰੀਕੇ ਨਾਲ, ਨਵੇਂ ਨਵੇਂ ਕੰਸੈਪਟ, ਨਵੀਆਂ ਸਟੋਰੀਆਂ ਤੇ ਮਨ ਖੁਸ਼ ਜਮਾਂ ਸ਼ੁੱਧ ਹੋਣਗੀਆਂ। ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਗਲਤ ਯੂਜ਼ ਨਹੀਂ ਕਰਦੇ, ਕੋਈ ਗਲਤ ਜਿਹੜਾ ਵਰਡ ਯੂਜ਼ ਨਹੀਂ ਕਰਨਾ। ਤੇ ਹਾਂ, ਬਾਕੀ ਕਹਿੰਦੇ ਨਹੀਂ ਹੁੰਦੇ ਵੀ ਬਾਈ ਬਾਬਾ ਮਿਹਨਤ ਨੂੰ ਭਾਗ ਜ਼ਰੂਰ ਲਾਊਗਾ। ਸੋ ਸੱਚੇ ਤੇ ਸੁੱਚੇ ਬਣ ਕੇ ਹੀ ਰਹਾਂਗੇ। ਕੁਛ ਹੱਦ ਤੱਕ ਕਈ ਵਾਰੀ ਦਿਮਾਗ ਗੇੜਾ ਖਾ ਜਾਂਦਾ ਜਾਂ ਖਵਾ ਵੀ ਦਿੰਦੇ ਨੇ ਵੀ ਤੁਸੀਂ ਬਾਹਲੇ ਸੁੱਚੇ ਜਿਹੇ ਬਣ ਕੇ ਨਾ ਰਿਹਾ ਕਰੋ, ਤਾਂਹੀਓ ਤੁਸੀਂ ਪਿੱਛੇ ਫਿਰਦੇ ਹੋ। ਨਹੀਂ ਬਈ, ਕਈ ਵਾਰੀ ਹੁੰਦਾ ਸਮਾਂ ਆਊਗਾ, ਸਮਾਂ ਸਾਥ ਦਿੰਦਾ ਹੈ, ਮਿਹਨਤ ਨੂੰ ਫਲ ਜ਼ਰੂਰ ਲੱਗੂ। ਹੋ ਸਕਦਾ ਵੀ ਲੇਟ ਫੇਟ ਹੋਵੇ, ਕਈ ਵਾਰੀ ਹੋ ਸਕਦਾ ਉਹ ਗੀਤ ਵਾਲੇ ਵਾਂਗੂ ਨਾ, ਕੀ ਪਤਾ ਰੱਬ ਗੱਲਬਾਤ ਕੋਈ ਵੱਡੀ ਸੋਚੀ ਬੈਠਾ ਹੋਵੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਭਰਾਵਾਂ ਨੂੰ ਮਿਲਦੇ ਹਾਂ ਇੱਕ ਨਵੇਂ ਤਰੀਕੇ ਦੇ ਨਾਲ ਤੇ ਨਵੀਆਂ ਵੀਡੀਓ। 215 ਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ, 215 PB 31। ਤੇ ਉਹ 'ਤੇ ਬਈ ਆਪਾਂ ਬਹੁਤ ਟਾਈਮ ਪਹਿਲਾਂ ਬਹੁਤ ਸੋਹਣੀਆਂ ਸੋਹਣੀਆਂ ਸਟੋਰੀਆਂ, ਧੀ ਦੀ ਕਿਸਮਤ, ਮਿਹਨਤ ਦੀ ਮਜ਼ਦੂਰੀ, ਪੱਗ ਦਾ ਮੁੱਲ, ਨਸ਼ਿਆਂ ਦੀ ਦਲਦਲ ਤੇ ਹੋਰ ਇਹੋ ਜਿਹੇ ਬਹੁਤ ਸੋਹਣੇ ਸੋਹਣੇ ਜਿਹੜੇ ਆਪਾਂ ਉਹਦੇ 'ਤੇ ਮਤਲਬ ਵੀ ਵੀਡੀਓ ਬਣਾ ਕੇ ਪਾਈਆਂ ਸੀਗੀਆਂ ਤੇ ਭਰਾਵਾਂ ਦਾ ਇੰਨਾ ਕੁ ਸਪੋਰਟ ਮਿਲਿਆ ਸੀ ਹੱਦੋਂ ਵੱਧ। ਪਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਸਾਨੂੰ ਉਦੋਂ ਕੁਛ ਰੋਕਣਾ ਪੈ ਗਿਆ, ਘਰ ਦੀਆਂ ਮਜਬੂਰੀਆਂ। ਬਈ ਆਪਾਂ ਦੱਸ ਦਈਏ ਕਿਉਂ ਦਿਹਾੜੀਦਾਰ ਬੰਦੇ ਆ ਬਾਈ, ਇੱਧਰ ਵੀ ਦੇਖਣਾ ਪੈਂਦਾ। ਹੁਣ ਜੇ ਇਕੱਲਾ ਮੈਂ ਹੀ ਮਤਲਬ ਵੀ ਇਕੱਲੀਆਂ ਵੀਡੀਓ ਤੇ ਤੁਰਿਆ ਫਿਰੂੰ, ਹਜੇ ਵੀਡੀਓ ਦਾ ਕੋਈ ਰੁਪਈਆ ਨਹੀਂ ਆਉਣ ਲੱਗਿਆ। ਊਂ ਚੱਲਦੀਆਂ ਬਹੁਤ ਸੋਹਣੀਆਂ ਸੀ, ਇਹੋ ਜਿਹੀ ਗੱਲ ਨਹੀਂ ਸੀ, ਸਪੋਰਟ ਮਿਲਣ ਲੱਗ ਗਈ ਸੀ। ਤੇ ਫਿਰ ਆ ਜਗਤਾਰ ਹੋਰੀ ਬਾਈ ਬਾਰ 'ਚ ਖੜ੍ਹ ਖੜ੍ਹ ਕੇ ਗਾਲਾਂ ਦੇਣਗੇ, ਹੈ ਨਾ ਜਗਤਾਰ? ਫਿਰ ਇਹਨਾਂ ਦਾ ਕੀ ਬਣੂ? ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜਗਤਾਰ ਹੋਰਾਂ ਨੂੰ ਵੀ ਨਾਲ ਹੀ ਲੈ ਲੈਣਾ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਸਾਨੂੰ ਥੋੜ੍ਹੇ ਬਹੁਤੇ ਪੈਸੇ ਜੇ ਪੈਣ ਲਾ ਦਿਓ, ਉਦੋਂ ਬਾਅਦ ਤਾਂ ਜਗਤਾਰ ਹੋਰਾਂ ਨੂੰ ਵੀ ਨਾਲ ਹੀ ਲੈ ਲਾਂਗੇ, ਹੈ ਨਾ ਜਗਤਾਰ? ਬਸ ਸਾਨੂੰ ਉਨੇ ਕੁ ਰੁਪਈਏ, ਸਾਡਾ ਬਸ ਦਿਹਾੜੀ ਜਿਹੀ ਢਲੀ ਚੱਲੇ, ਸਾਨੂੰ ਵਾਧੂ ਹੈ। ਬੜੀ ਵੱਡੀ ਆਸ ਰੱਖਦੇ ਨਹੀਂ, ਬਸ ਇੰਨਾ ਕੁ ਭਰਾਵਾਂ ਨਾਲ ਏਕਾ ਜਿਹਾ ਬਣਿਆ ਰਹੇ ਸਾਡਾ, ਹੈ ਨਾ। ਤੇ ਸੋ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਬਾਈ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਕਿਉਂ ਕਮੈਂਟਾਂ ਕਮੂੰਟਾਂ ਨਾਲ ਨਾ ਥੋੜ੍ਹੀ ਜਿਹੀ ਰੀਚ ਬਣ ਜਾਂਦੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕੋਈ 2 ਰੁਪਈਏ ਬਣਨ ਲੱਗ ਜਾਣਗੇ। ਹੈ ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਹੀ, ਹੈ ਨਾ। ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਗਲਤ ਜਿਹੀ ਚੀਜ਼ ਲੱਗਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਆਪਾਂ ਬਲੌਗਿੰਗ ਕਿਸੇ ਵੀ, ਇੱਕ ਚੀਜ਼ ਹੋਰ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ। ਮੰਨ ਲਓ ਮਾਨਸਾ ਦੇ ਲਵੇ ਤਵੇ ਕਿਸੇ ਵੀ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਆਪਦਾ ਕਾਰੋਬਾਰ ਤੋਰਿਆ ਹੋਇਆ ਤਾਂ ਇੱਕ ਵਾਰੀ ਆਪਣੇ ਨੰਬਰ ਤੇ ਕੰਟੈਕਟ ਜ਼ਰੂਰ ਕਰਿਓ, ਤਾਂ ਕਿ ਉਹਨਾਂ ਦੀ ਆਪਾਂ ਵੀਡੀਓ ਬਣਾ ਕੇ ਪਾ ਸਕੀਏ। ਆਪਣੇ ਕੋਲੇ ਅੱਡੋ ਅੱਡੀ ਕੈਟਾਗਰੀਆਂ ਦੀਆਂ ਮੰਨ ਲਓ ਵੀ ਬਣੇ ਹੋਏ ਨੇ ਪੇਜ ਤੇ ਚੈਨਲ ਵੀ, ਆਪਾਂ ਉਹ ਤੇ ਅਪਲੋਡ ਕਰ ਦਿਆਂਗੇ। ਤੇ ਖਰਚਾ ਕੋਈ ਨਹੀਂ, ਬਸ ਆਪਾਂ ਤਾਂ ਭਰਾ ਹੀ ਜੋੜਨੇ ਨੇ, ਠੀਕ ਹੈ। ਤੇ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ, ਵਧੀਆ ਵੀਡੀਓ ਬਣਾ ਕੇ ਆਪਾਂ ਪਾ ਦਿਆਂਗੇ, ਨਾਲੇ ਆਪਣੇ ਭਰਾਵਾਂ ਨੂੰ ਸਪੋਰਟ, ਨਾਲੇ ਸਾਨੂੰ ਸਪੋਰਟ, ਹੈ ਨਾ। ਬਾਕੀ ਤੁਸੀਂ ਪਿਆਰ ਇੰਨਾ ਕੁ ਦੇ ਰਹੇ ਹੋ ਕਿ ਮਨ ਜਮਾ ਖੁਸ਼ ਕਰਤਾ ਬਾਈ। ਕਹਿੰਦੇ ਨਹੀਂ ਹੁੰਦੇ ਵੀ ਬੰਦਾ ਘਰੋਂ ਗਰੀਬ ਹੋਵੇ, ਦਿਲ ਦਾ ਗਰੀਬ ਨਾ ਹੋਵੇ, ਹੈ ਨਾ। ਸੋ ਘਰੋਂ ਭਾਵੇਂ ਗਰੀਬ ਹੀ ਆ, ਪਰ ਤੁਹਾਡੇ ਵਰਗੇ ਭਰਾਵਾਂ ਦਾ ਇੰਨਾ ਕੁ ਸਾਥ ਹੈ। ਤੇ ਤੁਸੀਂ ਐਂ ਲਾ ਲਓ ਬਈ ਕਦੇ ਅਹਿਸਾਸ ਹੀ ਨਹੀਂ ਹੋਇਆ ਵੀ ਆਪਾਂ ਬਾਈ ਦਿਹਾੜੀਦਾਰ ਬੰਦੇ ਆ, ਹੈ ਨਾ। ਤੇ ਪਰ ਐਂ ਲੱਗਦਾ ਤੁਹਾਡੇ ਸਿਰ ਤੇ ਭਰਾਵਾਂ ਦੇ ਵੀ ਜਮਾ ਬਾਈ ਬੱਲੇ ਬੱਲੇ ਹੈ। ਤੇ ਬਾਕੀ ਭਰਾ ਬਣ ਕੇ ਇੰਨੀ ਕੁ ਮਿਹਰ ਜ਼ਰੂਰ ਰੱਖਿਓ ਤੇ ਕਮੈਂਟ ਕਮੁੰਟ ਜ਼ਰੂਰ ਦਿਆ ਕਰੋ। ਤੇ ਬਾਕੀ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਸਾਡੇ 'ਚ ਕਮੀ ਤਾਂ ਪੁੱਛ ਵੀ ਸਕਦੇ ਹੋ, ਦੱਸਿਆ ਵੀ, ਰਾਏ ਵੀ ਦਿਆ ਕਰੋ ਭਾਈ ਬਣ ਕੇ, ਚੰਗਾ। ਤੇ ਤਾਂ ਕਿ ਬਾਬਾ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕੋਈ ਚਲੋ ਬਾਹਲੇ ਤਾਂ ਨਹੀਂ, ਥੋੜ੍ਹੇ ਬਹੁਤੇ ਜਿੰਨਾ ਕੁ ਦਿਹਾੜੀਦਾਰ ਦਾ ਕੋਈ ਹੱਕ ਜਿਹਾ ਹੁੰਦਾ ਹੈ ਨਾ, ਤੇ ਉਨਾ ਕੁ ਸਾਡਾ ਸਾਨੂੰ ਮਸਲਾ ਜਿਹਾ ਹੱਲ ਹੋ ਜੇ। ਉਹ ਤੋਂ ਬਾਅਦ ਫਿਰ ਆਪਾਂ ਸਪੈਸ਼ਲ ਤੁਹਾਡੇ ਵਾਸਤੇ ਦੂਰ ਨੇੜੇ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਵਧੀਆ ਵਧੀਆ ਜਿਹੜੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਵੀ ਵੀਡੀਓ ਵਾਸਤੇ ਬਾਈ ਜੀ ਟਾਈਮ ਵੀ ਕੱਢਣਾ ਪੈਂਦਾ ਤੇ ਕੋਲੇ ਵੀ ਥੋੜ੍ਹਾ ਬਹੁਤਾ ਜੇਬ 'ਚ ਵੀ ਚਾਹੀਦਾ ਹੈ ਨਾ। ਗਾਂਧੀ ਬਿਨਾਂ ਤਾਂ ਬਾਈ ਫਿਰ ਤੁਹਾਨੂੰ ਪਤਾ ਹੈ ਤੁਰਨਾ ਫਿਰਨਾ ਹੀ ਔਖਾ ਹੋ ਜਾਂਦਾ ਹੈ ਨਾ, ਗਾਂਧੀ ਵੀ ਚਾਹੀਦਾ। ਕਈ ਵਾਰੀ ਸਮਾਂ ਇਹੋ ਜਿਹਾ ਹੁੰਦਾ, ਕਈ ਵਾਰੀ ਇਕੱਲੀ ਜੇਬ ਹੀ ਰਹਿ ਜਾਂਦੀ ਹੈ, ਗਾਂਧੀ ਕਹਿੰਦਾ ਵੀ ਮੈਂ ਤਾਂ ਜਾਂਦਾ ਨਹੀਂ, ਹੈ ਨਾ। ਸੋ ਜੇ ਭਰਾਵਾਂ ਨੇ ਚਾਹਿਆ ਤਾਂ ਗਾਂਧੀ ਬਿਨਾਂ ਕਹੇ ਤੋਂ ਨਾਲ ਚੱਲੂਗਾ। ਸੋ ਸਾਰੇ ਭਰਾ ਸਪੋਰਟ ਰੱਖਿਓ, ਸਾਰੇ ਭਰਾਵਾਂ ਦਾ ਧੰਨਵਾਦ। ਲਓ ਜੀ, ਹੁਣ ਦਿਖਾ ਦਈਏ ਬਾਈ ਜਗਤਾਰ ਹੋਰੀ ਵੀ, ਜਗਤਾਰ ਵੀ ਹੁਣ ਕਹਿੰਦਾ ਬਾਈ ਮੇਰੇ ਬੰਨੇ ਮਸਾਲਾ ਮਸੂਲਾ ਓਕੇ ਆ, ਤੇ ਹੁਣ ਤੂੰ ਦੱਸ ਕੀ ਕਰਨਾ, ਕਿਵੇਂ ਕਰਨਾ ਜਗਤਾਰ ਹੁਣ?
ਪਾ ਦਿੰਦੇ ਆ ਬਸ ਉਹੀ।
ਪਾਈਪ ਦਾ ਕਿਵੇਂ ਕਰੀਏ?
ਪਾਈਪ ਲੈ ਆ।
ਐਂ ਕਰਦੇ ਆ।
ਹਜੇ।
ਕੱਲਾ ਵਿਚਾਲੜਾ ਭਰ ਦਿੰਨੇ ਫਿਰ, ਵਿਚਾਲੜਾ ਪੂਰਾ ਆਪਣਾ।
ਪਾ ਦਾਂਗੇ ਪਾਈਪ। ਹਾਂ, ਇੱਕ ਭਰ ਦਿੰਦੇ।
ਇੱਕ ਭਰ ਦਿੰਨੇ, ਉਹਦੇ ਪਾਣੀ ਛਿੜਕ ਲਓ ਮਾੜਾ ਜਿਹਾ।
ਹਾਂ, ਪਾਣੀ ਮਾਰ ਦਿੰਦੇ ਆ। ਅਖਬਾਰ ਤਾਂ ਨਹੀਂ ਵਿਛਾਉਣਾ ਥੱਲੇ?
ਅਖਬਾਰ ਪਏ ਆ ਤਾਂ ਚੱਕ ਲਿਓ, ਕਿੱਥੇ ਪਏ ਇੱਥੇ?
ਉਧਰ ਦੇਖ ਲੈਣਾ, ਉਧਰਲੇ।
ਦੇਖ ਲਿਓ, ਹਾਂ ਦੇਖ ਲਿਓ, ਹਾਂ ਚੱਕ ਲਿਓ। ਲਓ ਜੀ, ਜਗਤਾਰ ਕਹਿੰਦਾ ਮੈਂ ਅਖਬਾਰ ਲੈ ਆਵਾਂ ਥੱਲੇ, ਰੇਤੀ ਤੇ ਯਕੀਨ ਜਿਹਾ ਨਹੀਂ ਕਰਦਾ। ਸੋ ਲੈ ਵੀ ਦੁਬਾਰੇ ਪੱਤਝੜ ਫੇਰ ਆ ਜੂਗੀ। ਇਹ ਤੋਂ ਬਾਅਦ 10-15 ਦਿਨਾਂ ਨੂੰ ਆਹੀ ਦਰਖਤ ਜਿਹੜੇ ਹੁਣ ਜਿਹੜਾ ਤੋਂ ਐਂ ਜੀ ਨਫ਼ਰਤ ਜੀ ਕਰਦੇ ਸੀ ਨਾ, ਹੁਣ ਇੰਨੀ ਇਹੀ ਤੁਹਾਨੂੰ ਤੁਸੀਂ ਐਂ ਲਾ ਲੈ ਵੀ ਜਵਾਕਾਂ ਵਾਂਗੂ ਲੱਗਣ ਲੱਗ ਜਾਣਗੇ ਵੀ ਯਾਰ ਛਾਂ ਜੀ ਛਾਂ ਜੀ, ਹੈ ਨਾ। ਤੇ ਲਓ ਜੀ, ਛਾਂ ਬਿਲਕੁਲ ਚੰਗੀ ਲੱਗਣ ਲੱਗ ਗਈ। ਲਓ ਜੀ, ਹੁਣ ਆਪਾਂ ਨੂੰ ਸਮਾਂ ਨਹੀਂ ਦੇ ਰਿਹਾ ਇਜਾਜ਼ਤ, ਆਪਾਂ ਪਾਉਣ ਲੱਗਣੀ ਹੈ ਬਜਰੀ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਭਰਾ ਆਪਣੇ ਨਾਲ ਲਾਈਵ ਦੇ ਵਿੱਚ ਜੁੜੇ ਸੀ। ਸੋ ਆਸ ਤੇ ਉਮੀਦ ਕਰਦਾ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਆਪਾਂ ਲਾਈਵ ਹੋਵਾਂਗੇ, ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਤੇ ਕਿਸੇ ਵੀ ਭਰਾ ਨੇ ਕੋਈ ਐਡ ਹੋ ਕੇ ਕੋਈ ਗੱਲਬਾਤ ਕਰਨੀ ਹੁੰਦੀ ਹੈ ਤਾਂ ਜ਼ਰੂਰ ਮੈਨੂੰ ਉਹ ਆਇਆ ਨਹੀਂ ਜੀ, ਆਉਣ ਵਾਲੀ ਹੈ। ਸੋ ਧੰਨਵਾਦ। ਕਿਹੜੇ ਜੀ?